ਜਨਰੇਟਿਵ A I 'ਚ ਦੋ ਹਜ਼ਾਰ ਉਨੱਤੀ ਤੀਹ 'ਚ ਭਾਰਤ ਦੀ G D P 'ਚ ਤਿੰਨ ਸੌ ਉਨਾਹਠ ਤੋਂ ਚਾਰ ਸੌ ਅਠੱਤੀ ਬਿਲੀਅਨ ਡਾਲਰ ਦੇ ਯੋਗਦਾਨ ਦੀ ਉਮੀਦ ਹੈ। ਜੈਪੁਰ 'ਚ ਭਾਰਤ 'ਚ ਡਿਜੀਟਲ ਤਕਨਾਲੋਜੀ, ਉਤਪਾਦਕਤਾ ਅਤੇ ਆਰਥਿਕ ਵਿਕਾਸ ਦੇ ਸੰਮੇਲਨ 'ਚ R B I ਦੇ ਡਿਪਟੀ ਗਵਰਨਰ ਮਾਈਕਲ ਪਾਤਰਾ ਨੇ ਇਹ ਅੰਦਾਜ਼ਾ ਲਗਾਇਆ। ਭਾਰਤੀ ਫਰਮਾਂ 'ਚ ਇੱਕ ਸਾਲ ਪਹਿਲਾਂ ਦੋ ਹਜ਼ਾਰ ਤੇਈ 'ਚ A I the G D P ਅੱਠ ਫੀਸਦ ਸੀ, ਜੋ ਦੋ ਹਜ਼ਾਰ ਚੌਵੀ 'ਚ ਵੱਧ ਕੇ ਪੱਚੀ ਫੀਸਦ ਹੋ ਗਈ ਹੈ। R B I ਦੇ ਡਿਪਟੀ ਗਵਰਨਰ ਨੇ ਭਾਰਤ ਵਿੱਚ ਵੱਧਦੇ A I ਦੇ ਇੰਟੀਗ੍ਰੇਸ਼ਨ ਦਾ ਵੀ ਜ਼ਿਕਰ ਕੀਤਾ ਹੈ। ਡਿਪਟੀ ਗਵਰਨਰ ਮਾਈਕਲ ਪਾਤਰਾ ਨੇ ਦੱਸਿਆ ਕਿ ਜਨਤਕ ਸੇਵਾਵਾਂ 'ਚ ਵੀ ਰੋਜ਼ਾਨਾ ਈ ਟ੍ਰਾਂਜੈਕਸ਼ਨ ਵਧਿਆ ਹੈ। ਉਹਨਾਂ ਦੱਸਿਆ ਕਿ ਰੋਜ਼ਾਨਾ ਈ ਟ੍ਰਾਂਜੈਕਸ਼ਨ ਦੀ ਔਸਤ ਗਿਣਤੀ 'ਚ ਪੰਜਾਹ ਫੀਸਦ ਦਾ ਵਾਧਾ ਹੋਇਆ ਹੈ ਅਤੇ ਤਿੰਨ ਸੌ ਚੌਦਾਂ ਯੋਜਨਾਵਾਂ ਤਹਿਤ ਸਿੱਧੇ ਬੈਂਕ ਤਬਾਦਲਾ ਰਾਹੀਂ ਕਰੀਬ ਸੱਤ ਲੱਖ ਕਰੋੜ ਰੁਪਏ ਦਾ ਲੈਣ ਦੇਣ ਕੀਤਾ ਗਿਆ। ਇਸ ਸਾਲ ਮਾਲੀ ਸਾਲ ਦੋ ਹਜ਼ਾਰ ਤੇਈ ਚੌਵੀ 'ਚ ਇੱਕ ਸੌ ਛਿਹੱਤਰ ਕਰੋੜ ਲੋਕਾਂ ਨੂੰ ਲਾਭ ਮਿਲਿਆ ਹੈ। ਇਸੇ ਦੌਰਾਨ ਸੈਮੀਕੰਡਕਟਰ ਉਦਯੋਗ ਦੇ ਵਿਕਾਸ ਲਈ ਇੱਕ ਦਸ਼ਮਲਵ ਦੋ ਪੰਜ ਟ੍ਰਿਲੀਅਨ ਰੁਪਏ ਦਾ ਨਿਵੇਸ਼ ਕੀਤਾ ਗਿਆ ਹੈ।